ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਦੋਸਤੋ, ਅਸੀਂ ਅੱਜ ਆਏ ਸੀ ਟਿੱਬਿਆਂ ਦੇ ਵਿੱਚ। ਟਿੱਬਿਆਂ ਦੇ ਵਿੱਚ ਨਾ ਪਹਿਲਾਂ ਮਲੇ ਹੁੰਦੇ ਸੀ, ਮਲੇ ਦੇ ਵਿੱਚ ਬਹੁਤ ਸਾਰੇ ਜਿਹੜੇ ਬੇਰ ਆ ਲੱਗਦੇ ਹੁੰਦੇ ਸੀ ਤੇ ਉਹ ਤੁਹਾਨੂੰ ਬੇਰ ਆਪਾਂ ਦਿਖਾ ਰਹੇ ਆ। ਆਹ ਦੇਖੋ ਬੇਰੀ ਹੈ ਨਾ, ਕਿੰਨੇ ਵਧੀਆ ਲਾਲ ਲਾਲ ਬੇਰ ਲੱਗੇ ਆ। ਤੇ ਕਿਹਨੇ ਕਿਹਨੇ ਆਪਣੇ ਬੇਰ ਖਾਧੇ ਨੇ ਤੇ ਵੀਡੀਓ ਦੇ ਵਿੱਚ ਜਰੂਰ ਆਪਣੇ ਜਿਹੜੇ ਕਮੈਂਟ ਦੇ ਵਿੱਚ ਦੱਸਣਾ ਵੀ।
ਹੁਣ ਵਾਲੇ ਤਾਂ ਖਾਂਦੇ ਹੀ ਨਹੀਂ ਯਾਰ, ਬੇਰੀਆਂ ਵੀ ਤਰਸੀਆਂ ਪਈਆਂ ਵੀ ਸਾਡੇ ਕੋਈ ਡਲੇ ਮਾਰਨ ਵਾਲਾ ਹੋਵੇ।
ਆ ਦੇਖੋ, ਪਹਿਲਾਂ ਤਾਂ ਡਲੇ ਮਾਰ ਕੇ ਆਪਾਂ ਜਿਹੜੇ ਬੇਰ ਲਾਹੁੰਦੇ ਹੁੰਦੇ ਸੀ, ਪਰ ਹੁਣ ਡਲੇ ਮਾਰਨ ਦੀ ਜ਼ਰੂਰਤ ਹੀ ਨਹੀਂ, ਕਿਉਂਕਿ ਚੁਗਣ ਵਾਲਾ ਹੈ ਨਹੀਂ ਕੋਈ, ਹੈ ਨਾ?
ਚੁਗਣ ਵਾਲਾ ਹੀ ਹੈ ਨਹੀਂ ਭਰਾਵਾ।
ਤੇ ਆਹ ਦੇਖੋ ਬੇਰ ਆ, ਤੁਸੀਂ ਸਾਰੇ ਬੇਰ ਦੇਖਦੇ ਹੋ, ਲਾਲ ਲਾਲ ਬੇਰ। ਤੇ ਮੈਂ ਕਹਿੰਦਾ ਮੂੰਹ ਦੇ ਵਿੱਚ ਪਾਣੀ ਆਊਗਾ ਤੁਹਾਡੇ ਵੀ ਯਾਰ ਇਹ ਬੇਰ, ਇੰਨੇ ਬੇਰ ਪਏ ਨੇ।
ਇਹ ਇੱਕ ਹੀ ਨਹੀਂ, ਸਾਡੇ ਇੱਥੇ ਟਿੱਬੇ ਆ ਜੀ, ਟਿੱਬਿਆਂ 'ਚ ਸਾਡੇ ਮਲੇ ਬਹੁਤ ਆ।
ਤੇ ਮਲਿਆਂ ਦੇ ਵਿੱਚ ਜਿਹੜੀ ਇਹ ਬੇਰੀਆਂ ਨੇ, ਬਹੁਤ ਜ਼ਿਆਦਾ ਬੇਰੀਆਂ ਨੇ। ਤੇ ਤੁਹਾਨੂੰ ਵੀਡੀਓ ਮੈਂ ਦਿਖਾ ਰਿਹਾ ਪੂਰੀ ਪ੍ਰੋਪਰ ਵੀ ਬੇਰ ਇਹਦੇ ਦੇਖੋ ਤੁਸੀਂ ਦੋਸਤੋ, ਆਪਾਂ ਹੱਥ ਦੇ ਨਾਲ ਹੀ ਤੋੜ ਸਕਦੇ ਆ, ਇੰਨੇ ਬੇਰ ਨੇ। ਆਹ ਟਿੱਬੇ ਨੇ ਦੇਖੋ, ਟਿੱਬਿਆਂ ਦੇ ਵਿੱਚ ਇਹ ਜਿਹੜੇ ਮਲੇ ਹੁੰਦੇ ਸੀ ਪਹਿਲਾਂ, ਤੇ ਉਹਨਾਂ ਤੇ ਇਹ ਜਿਹੜੇ ਬੇਰ ਆ ਲੱਗੇ ਵੇ ਨੇ। ਤੇ ਆਹ ਸਾਰੀਆਂ ਬੇਰੀਆਂ ਨੇ, ਟਿੱਬੇ ਨੇ ਇਹ ਹਿੰਮਤਪੁਰੇ ਦੇ। ਪਹਿਲਾਂ ਬਹੁਤ ਮਸ਼ਹੂਰ ਜਿਹੜੇ ਟਿੱਬੇ ਹੁੰਦੇ ਸੀ। ਅੱਜ ਮੈਂ ਆਹ ਨੌਜਵਾਨਾਂ ਨੂੰ ਲੈ ਕੇ ਆਇਆ ਵੀ ਯਾਰ ਟਿੱਬਿਆਂ ਦੇ ਦਰਸ਼ਨ ਕਰਵਾਈਏ, ਬੇਰੀਆਂ ਦੇ ਦਰਸ਼ਨ ਕਰਵਾਈਏ, ਤੁਹਾਨੂੰ ਮਲਿਆਂ ਦੇ ਦਰਸ਼ਨ ਕਰਵਾਈਏ।
ਇੱਧਰ ਬਾਈ ਕੁਲਦੀਪ ਤਾਂ ਚੁਗੀ ਵੀ ਜਾਂਦਾ।
ਬਾਈ ਕੁਲਦੀਪ ਦੇਖ, ਇੱਕ ਪੰਜਾਬ ਸਰਕਾਰ ਦਾ ਮੁਲਾਜ਼ਮ ਆ ਤੇ ਉਹ ਵੀ ਬੇਰ ਜਿਹੜਾ ਇੱਥੇ ਲੈਣ ਆਇਆ, ਚੁਗਣ ਆਇਆ। ਦੇਖੋ ਆਹ ਕਿੰਨੇ ਲਾਲ ਲਾਲ ਯਾਰ, ਮੂੰਹ 'ਚ ਪਾਣੀ ਆਉਂਦਾ ਬੇਰ, ਹੈ ਨਾ।
ਜਿਹੜੇ ਜਵਾਕ ਸੀ ਯਾਰ, ਉਹ ਤਾਂ ਕੈਨੇਡਾ ਵੱਜੇ।
ਇੱਥੇ
ਜਿਹੜੇ ਥੋੜੇ ਬਹੁਤੇ ਰਹਿ ਗਏ, ਉਹਨਾਂ ਨੂੰ ਆ ਇਹ ਤੋਂ ਦੇਖ ਲੈਂਦੇ ਵੀ ਤਾਂ ਵੀ ਬਿਮਾਰ ਹੋਣ ਵਾਲਾ ਸਾਧਨ ਆ, ਬਿਮਾਰ ਕਾਹਨੂੰ ਹੁੰਦੇ ਖਾ ਕੇ, ਆਪਾਂ ਤਾਂ ਹੋਏ ਨਹੀਂ।
ਇਹ ਬਹੁਤ ਗੁਣਕਾਰੀ ਹੈ, ਇਹਦੇ ਬਹੁਤ ਫਾਇਦੇ ਸੀਗੇ, ਹਨਾ। ਪਰ ਅੱਜ ਕੱਲ ਸਿਹਤਾਂ ਹੀ ਆਪਣੀਆਂ ਉਹੋ ਜਿਹੀਆਂ ਵੀ ਇਹਨਾਂ ਨੂੰ ਹਜ਼ਮ ਕਰਨਾ ਜਾਂ ਖੰਘ ਹੋਣ ਦੇ ਜਿਹੜੇ ਚਾਂਸ ਵੱਧ ਜਾਂਦੇ ਆ। ਪਰ ਪਹਿਲਾਂ ਯਾਰ ਕਦੇ ਖੰਘ ਨਹੀਂ ਹੋਈ ਸੀ ਤੇ ਗੀਝੇ ਭਰ ਲੈਂਦੇ ਸੀ ਨਾ ਬੇਰਾਂ ਦੇ ਨਾਲ।
ਆਹ ਦੇ ਹੁਣ ਵੀ ਕੁਲਦੀਪ ਗੀਝੇ ਭਰੀ ਤੁਰਿਆ ਜਾਂਦਾ।
ਹਾਂ, ਉਹ ਦੇਖ ਲੈ ਗੀਝਿਆਂ 'ਚ ਹੀ ਆ, ਅਸੀਂ ਮੋਬਾਈਲ ਉਹ ਲੈ ਕੇ ਆਏ ਆ। ਤੇ ਮੇਰਾ ਗੀਝਾ ਵੀ ਦੇਖ ਲਓ ਦੋਸਤੋ, ਤੇ ਆਹ ਗੀਝੇ ਦੇ ਵਿੱਚ ਬੇਰ ਹੀ ਪਾਏ ਹੋਏ ਨੇ। ਤੇ ਮੈਂ ਕਿਹਾ ਯਾਰ ਪੁਰਾਣਾ ਸਮਾਂ ਯਾਦ ਕੀਤਾ ਜਾਵੇ ਨਾ, ਬਹੁਤ ਵਧੀਆ ਸੀ। ਪਰ ਇੱਕ ਵਾਰੀ ਨਾ ਮੈਂ ਦੋਸਤੋ ਰਾਏਸਰ ਰਹਿੰਦਾ ਹੁੰਦਾ ਸੀ, ਮੈਂ ਤੁਹਾਨੂੰ ਉੱਥੋਂ ਦੀ ਗੱਲ ਦੱਸਦਾ। ਮੈਂ ਬੇਰੀਆਂ ਤੇ ਬੇਰ ਲਾਹੁਣ ਗਿਆ ਸੀ ਥੱਲੇ। ਕਈ ਵਾਰੀ ਐਂ ਹੁੰਦਾ ਨਾ, ਜਦੋਂ ਰੋੜਾ ਮਾਰਦੇ ਸੀ, ਰੋੜਾ ਵੱਜਦਾ ਜ਼ਰੂਰ ਸੀ ਬੇਰਾਂ ਤੇ, ਪਰ ਚੁਗਣ ਵਾਲੇ ਪਹਿਲਾਂ ਜਾਂਦੇ ਸੀ, ਹਨਾ?
ਆਹ ਥੱਲੇ ਵੱਜਦਾ ਸੀ ਕਿਤੇ ਸਿੰਗ 'ਚ।
ਥੱਲੇ ਵੱਜਦਾ ਸੀ, ਪਰ ਭਰਾਵਾ ਮੈਂ ਇੱਕ ਵਾਰੀ ਰੋੜਾ ਮਾਰਿਆ, ਰੋੜਾ ਵੱਜਿਆ ਤਾਂ ਜ਼ਰੂਰ, ਬੇਰ ਵੀ ਬਹੁਤ ਡਿੱਗੇ, ਪਰ ਇੱਕ ਮੁੰਡਾ ਬੇਰ ਚੁਗਣ ਲੱਗਿਆ, ਉਹਦੇ ਸਿਰ ਤੇ ਡਲਾ ਆ ਕੇ ਵੱਜਾ ਹੋਈ, ਤੇ ਮੈਂ ਕਹਿੰਦਾ 10-12 ਟਾਂਕੇ ਤਾਂ ਲੱਗ ਹੀ ਗਏ ਸੀ ਉਹਦੇ।
ਲੱਗਦੇ ਆ, ਲੱਗਦੇ ਹੁੰਦੇ ਸੀ।
ਤੇ ਘਰੇ ਮੈਂ ਕਹਿੰਦਾ ਆਪਣੇ, ਮੈਂ ਕਹਿੰਦਾ ਉਦੋਂ ਟਾਂਕੇ ਧੱਫੜ ਉਹਨਾਂ ਨੇ ਪਾਏ ਘਰਦਿਆਂ ਨੇ ਨਾ।
ਪਰ ਗੱਲ ਇਹ ਆ, ਜੇ ਹੁਣ ਉਵੇਂ ਵੱਜੇ, ਹੁਣ ਅਗਲੇ ਪੁਲਿਸ ਕੋਲੇ ਜਾਣਗੇ।
ਹਾਂ, ਵੀ ਇਹ ਯਾਰ ਕੇਸ ਬਣਦਾ, ਉਦੋਂ ਕੋਈ ਨਹੀਂ ਸੀ, ਉਦੋਂ ਗਾਲਾਂ ਦੇ ਕੇ ਸਰ ਜਾਂਦਾ ਸੀ ਨਾ।
ਗਾਲਾਂ ਗੂਲਾਂ ਨਾਲ ਚੱਲ ਜਾਂਦੇ ਬਸ।
ਹਾਂ, ਤੇ ਹੁਣ ਅੱਜ ਕੱਲ ਕੋਈ ਨਹੀਂ ਇਹ ਜਰਦਾ। ਪਰ ਤੁਹਾਨੂੰ ਯਾਰ ਦੋਸਤੋ, ਆ ਜਿਹੜੀਆਂ ਬੇਰੀਆਂ ਨੇ ਇਹ ਵੀ ਨਹੀਂ ਲੱਭਣੀਆਂ ਕਿਤੋਂ। ਆਉਣ ਵਾਲੇ ਦਿਨਾਂ ਦੇ ਵਿੱਚ 2-3 ਸਾਲਾਂ ਨੂੰ ਸਾਰੇ ਟਿੱਬੇ, ਸਾਰੀਆਂ ਬੇਰੀਆਂ, ਇਹ ਜਿਹੜੇ ਮਲੇ ਆ ਖਤਮ ਹੋ ਜਾਣੇ ਆ। ਆਹ ਦੇਖੋ ਉੱਪਰ।
ਇੰਨੇ ਬੇਰ ਜਿਹਾ ਥੱਲੇ ਡਿੱਗੇ ਪਿਆ, ਹੈਰਾਨੀ ਵਾਲੀ ਗੱਲ ਹੀ ਆ।
ਆਪਾਂ ਦਰਸ਼ਕਾਂ ਨੂੰ ਵੀ ਬੇਰਾਂ ਦੇ ਜਿਹੜੇ ਦਰਸ਼ਨ ਆ, ਬੇਰੀਆਂ ਦੇ, ਟਿੱਬਿਆਂ ਦੇ ਕਰਵਾਏ ਜਾਣ ਹਨਾ।
ਲੈ ਆਹ ਦਿਖਾ ਦੇ ਆਪਣੇ ਹੱਥ ਤੇ। ਲੈ ਬਈ, ਆਹ ਦੇਖ ਲਓ ਭਰਾਵੋ, ਆਹ ਰਿਹਾ ਵਾਧੂ ਸਮਾਨ ਵਾਲਾ।
ਆਹ ਦੇ, ਆਹ ਦੇਖ ਲੈ,
ਅਸੀਂ ਤਾਂ ਐਂ ਤੋੜ ਤੋੜ ਕੇ ਖਾ ਖੂ ਲੈਂਦੇ ਹੁੰਦੇ ਹੁਣ ਵੀ।
ਆਹ ਦੇਖ ਲੈ, ਇਹ ਕਿਹਨੇ ਕਿਹਨੇ ਦੇਖੇ ਆ ਹਨਾ, ਤੇ ਖਾਦੇ ਵੀ ਆ ਤੇ ਦੇਸਾਂ ਦੇ ਵਿੱਚ ਬੈਠੇ ਆ, ਤੇ ਆਹ ਚੀਜ਼ ਨੂੰ ਯਾਰ ਲਾਈਕ ਉਹ ਪਸੰਦ ਜ਼ਰੂਰ ਕਰਨਗੇ, ਯਾਦ ਕਰਨਗੇ ਯਾਰ ਵੀ।
ਮਿਸ ਤਾਂ ਕਰਨਗੇ ਨਾ।
ਹਾਂ, ਮਿਸ ਕਰਨਗੇ ਯਾਰ, ਟਿੱਬਿਆਂ ਦੇ ਬੇਰ ਖਾਂਦੇ ਹੁੰਦੇ ਸੀ। ਆਹ ਦੇਖੋ ਕਿੰਨੇ ਬੇਰ ਆ। ਇੱਕ ਮੈਂ ਤੁਹਾਨੂੰ,
ਹਰੇਕ ਨੇ ਖਾਦੇ ਹੋਣਗੇ, ਜਿਹੜੇ ਵੀਡੀਓ ਦੇਖਣਗੇ ਉਹਨਾਂ ਨੇ ਵੀ ਖਾਦੇ ਹੋਣੇ ਆ।
ਹਾਂ, ਜਿਹਨੇ ਜਿਹਨੇ ਬੇਰ ਖਾਦੇ ਆ ਤਾਂ ਵੀਡੀਓ ਦੇ ਵਿੱਚ ਜ਼ਰੂਰ ਆਇਓ। ਸੰਦਲੀ ਸੁਪਨੇ ਚੈਨਲ ਨੂੰ ਜ਼ਰੂਰ ਲਾਈਕ ਕਰਿਓ, ਇਹੋ ਜਿਹੀਆਂ ਵੀਡੀਓ ਤੁਹਾਨੂੰ ਦਿਖਾਉਂਦੇ ਰਹਾਂਗੇ ਨਾ। ਧੰਨਵਾਦ ਦੋਸਤੋ।